ਲੈ ਪਹਿਲਾਂ ਨਾਲੇ ਮੈਂ ਕਿਹਾ, ਨੀ ਜਾ ਉਧਰ ਬਾਹਰਲੇ ਘਰੇ ਚਲੀ ਜਾ ਵੀ ਉੱਥੋਂ ਕੋਈ ਸਬਜ਼ੀ ਸੁਬਜੀ ਦੇਖ ਲਿਆ। ਆ ਚੰਗੇ ਭਲੇ ਦੇਖ ਕਿੰਨੇ ਸੋਹਣੇ ਬੈਂਗਣ ਲੱਗੇ ਹੋਏ ਨੇ, ਹੈ ਕੱਚੇ ਕੱਚੇ ਨੇ ਨਾਲੇ। ਵੀ ਤੂੰ ਅੱਗ ਲੱਗਣੇ ਤੋੜ ਲਿਆ ਤੂੰ, ਹੈ ਪੂਰਾ ਸਬਜ਼ੀ ਬਣਾ ਲਾਂਗੇ। ਜੇ ਵੱਡੇ ਦੀ ਹੱਥ ਹੀ ਖੜੇ ਕਰ ਤੂੰ ਵੀ ਨਾ, ਕਹਿੰਦੀ ਉੱਥੇ ਤਾਂ ਕੋਈ ਸਬਜ਼ੀ ਹੀ ਨਹੀਂ ਹੈਗੀ, ਨਾ ਕੋਈ ਬੈਂਗਣ ਆ, ਨਾ ਕੋਈ ਤੋਰੀ ਆ, ਨਾ ਕੋਈ ਕੱਦੂ ਹੈਗਾ। ਆਹ ਦੇਖ ਲੈ ਚੰਗੇ ਭਲੇ ਲੱਗੇ ਹੋਏ ਨੇਗੇ, ਵੀ ਚੱਲ ਸਬਜ਼ੀ ਬਣਾ ਲੈਂਦੇ, ਇੱਕ ਦੋ ਟਾਈਮ ਬਣ ਜਾਂਦੀ। ਉਧਰ ਬਾਪੂ ਆ, ਉਹ ਕਹਿ ਦਿੰਦਾ, ਕਹਿੰਦਾ ਰੋਜ਼ ਹੀ ਕਹਿੰਦਾ ਦਾਲਾਂ ਧਰ ਕੇ ਬਣਾ ਦਿੰਦੇ ਹੋ, ਇੱਥੇ ਹੋਰ ਦੱਸ ਕੀ ਅਸੀਂ ਤੈਨੂੰ ਇੱਥੇ ਮਟਰ ਪਨੀਰ ਬਣਾ ਕੇ ਦਈਏ? ਵੀ ਜੇ ਹੁਣ ਸਾਨੂੰ ਕੁਛ ਲਿਆ ਕੇ ਦਵੋਗੇ ਅਸੀਂ ਤਾਂ ਉਹੀ ਬਣਾਵਾਂਗੇ, ਹੋਰ ਕੀ ਆ ਭਾਈ। ਮੈਂ ਤਾਂ ਫਿਰ ਆ ਮੂੰਗੀ ਮਸਰੀ ਪਈ ਆ ਉਹੀ ਰਿੰਨ ਕੇ ਦੇ ਦੇਣੀ ਹੈਗੀ। ਪੈਸੇ ਦੱਸ ਕੀ ਮੈਂ ਤੁਹਾਨੂੰ ਰਿੰਨ ਰਿੰਨ ਦੇਈ ਜਾਵਾਂ। ਫੇਰ ਅੱਗ ਲੱਗਣਾ ਕਹਿ ਦਿੰਦਾ ਜੇ ਮੈਂ ਬੋਲਦੀ ਆ ਨਾ ਵੀ ਵੱਡੀ ਐ ਬੋਲਦੀ ਆ, ਇੱਕ ਅੱਗ ਲੱਗਣੀ ਮੇਰਾ ਤਾਂ ਨਾ ਬੋਲ ਹੀ ਜੈਖਾਨੇ ਦਾ ਐਡਾ ਵੱਡਾ ਗਾ, ਚਾਰ ਘਰਾਂ 'ਚ ਸੁਣਦਾ। ਉਧਰ ਤਾਈ ਆ, ਉਹਨੂੰ ਜੇ ਮਾੜਾ ਜਿਹਾ ਸੁਣ ਜੇ ਉਹ ਊਂ ਅੱਡ ਕੰਨ ਭੰਨਦੀ ਰਹਿੰਦੀ ਆ ਵੀ ਇਹਨਾਂ ਦੇ ਘਰੇ ਕੀ ਹੁੰਦਾ ਕੀ ਨਾ। ਭਾਈ ਸ਼ਰੀਕਾਂ ਨੇ ਤਾਂ ਬੋਲਣਾ ਹੀ ਬੋਲਣਾਗਾ, ਜਦੋਂ ਅੱਗ ਲੱਗਣੇ ਆਪਦੇ ਹੀ ਮਾੜੇ ਨੇਗੇ। ਕੀ ਕਰਾਂ, ਚੱਲ ਤੋੜ ਕੇ ਲੈ ਕੇ ਜਾਊਂਗੀ ਇਹਨਾਂ ਨੂੰ ਤਾਂ ਬਣਾਉਂਗੀ ਅੱਜ।
ਆਹ ਦੇਖ ਲੈ, ਲੈ ਇਹਨੇ ਤਾਂ ਸ਼ਰਮੇ ਤਾਰ ਰੱਖਿਆ ਬੱਡੜ ਨੇ ਤਾਂ, ਗੇੜੇ ਕੱਢਦੀ ਬਥੇਰਾ ਫਿਰੀ ਜਾਊਗੀ, ਐ ਨੀ ਵੀ ਪਰ ਕੱਪੜੇ ਤਾਰ ਕੇ ਲੈ ਜਾ। ਇਹਨੂੰ ਕੀ ਲੋੜ ਆ ਕੱਪੜੇ ਤਾਰਨ ਦੀ, ਆਡੇ ਲਵਾ ਲੋ ਇਹ ਤੋਂ ਤਾਂ ਉਹੀ ਬਹੁਤ ਨੇ। ਸਾਰਾ ਦਿਨ ਬਹਿਸ ਬਸਾਈ ਬਹਿਸ ਬਸਾਈ, ਹੋਰ ਕੋਈ ਇਹਨੂੰ ਕੰਮ ਨਹੀਂ ਹੈਗਾ, ਵਿਹਲੜ ਫਿਰੀ ਜਾਊਗੀ ਗੇੜੇ ਕੱਢਦੀ। ਹਾਏ ਰੱਬਾ, ਮੇਰੇ ਤਾਂ ਸਾਰਾ ਦਿਨ ਕੰਮ ਕਰ ਕਰਕੇ ਨਾ ਸਹੁੰ ਲੱਗੇ ਜਿਵੇਂ ਮੱਤ ਵੱਜੀ ਪਈ ਆ। ਇਹਨੂੰ ਤਾਂ ਐ ਆ ਵੀ ਪਤਾ ਨਹੀਂ ਮੈਂ ਇਹਨੂੰ ਦਬਾ ਲੂੰਗੀ, ਐ ਨਹੀਂ ਜਾਣਦੀ ਵੀ ਐ ਕਿਵੇਂ ਮੈਨੂੰ ਦਬਾ ਲੇਗੀ। ਮੈਂ ਵੀ ਤੇਰੀ ਦਰਾਣੀ ਆ ਦਰਾਣੀ, ਸਰੀਕਣ ਆ ਸਰੀਕਣ, ਤੈਨੂੰ ਤਾਂ ਐਂ ਗੋਡਿਆਂ ਥੱਲੇ ਲੈ ਕੇ ਰੱਖੂੰਗੀ ਤੈਨੂੰ ਮੈਂ। ਚੱਲ ਕੋਈ ਨਾ, ਕੱਪੜੇ ਤਾਂ ਨਹੀਂ ਤਾਰੇ, ਦੇਖਾਂ ਤਾਂ ਸਹੀ ਚੁੱਲ੍ਹੇ ਚੌਂਕੇ ਦੇ ਨੇੜੇ ਲੱਗੀ ਆ ਕਿ ਨਾ, ਫਿਰਦੀ ਆਈ ਪੈਰ ਮਾਰਦੀ। ਇੱਕ ਆਹ ਦਿਮਾਗ ਹਿਲਾ ਰੱਖਿਆ ਇਹਨੇ ਤਾਂ। ਆ ਸਹੁਰਾ ਇਹ ਨੀ ਕੁਛ ਕਹਿੰਦਾ ਦੱਸ ਹਨਾ, ਇਹਨੂੰ ਨੀ ਹੈਗਾ ਵੀ ਭਾਈ ਕੰਮ ਕੁੰਮ ਵੰਡ ਦੇ ਤੂੰ ਦੱਸ। ਆ ਕੱਪੜੇ ਨੇ ਹਰ ਰੋਜ਼ ਮੈਂ ਧੋਵਾਂ ਨਾ ਧੋਵਾਂ, ਆਪ ਤੋਂ ਤਾਂ ਹੱਥ ਨੀ ਲਾਉਂਦੀ, ਜਦੋਂ ਕੰਮ ਦਾ ਟਾਈਮ ਹੁੰਦਾ ਬੰਨ ਕੇ ਸਿਰ ਪੈ ਜਾਂਦੀ ਆ। ਮੇਰਾ ਤਾਂ ਜੇ ਸਿਰ ਦੁਖਦਾ, ਮੇਰੇ ਤਾਂ ਜੇ ਗੋਡੇ ਦੁਖਦੇ ਨੇ, ਪਤਾ ਨੀ ਕਿਹੜੀ ਇਹਦੇ ਗੋਲੀ ਲੱਗਦੀ ਆ। ਦੇਖਾਂ ਤਾਂ ਸਹੀ ਜਾ ਕੇ।
ਲੈ ਕਿਰਨਾ ਕੋਲ ਜਾ ਕੇ ਆਉਣੀ ਹੈਗੀ, ਜਾ ਕੇ ਆਉਣੀ ਹੈਗੀ, ਪਤਾ ਲੈਣੀ ਹੈ ਕੀ ਕਰਦੀਆਂ ਨੇ। ਕੁੜ ਕਿਰਨਾ।
ਆ ਜਾ ਤਾਈ ਆ ਜਾ, ਲੰਘਿਆ।
ਕੀ ਕਰਦੀ ਹੋ? ਮੈਂ ਕਿਰਨਾ ਕੋਲ ਜਾ ਕੇ ਆਉਣੀ ਹੈਗੀ।
ਚੱਲ ਵਧੀਆ ਤਾਈ, ਮੈਥੋਂ ਤਾਂ ਘਰੋਂ ਨਹੀਂ ਨਿਕਲਿਆ ਜਾਂਦਾ, ਤੂੰ ਤਾਂ ਵਧੀਆ ਆ ਗਈ। ਹੋਰ ਤਾਈ ਮੱਥਾ ਟੇਕਦੀ ਆ?
ਜਿਉਂਦੇ ਵਸਦੇ ਮਾਲਕ ਤੰਦਰੁਸਤੀ ਦੇ ਪੁੱਤ।
ਹੋਰ ਠੀਕ ਆ? ਗੋਡੇ ਠੀਕ ਨੇ ਤੇਰੇ?
ਹਾਂ ਬਸ ਠੀਕ ਆ, ਠੀਕ ਆ ਨੇ ਗੋਡੇ। ਹੋਰ ਮੈਂ ਤਾਂ ਪੈਨਸ਼ਨ ਦਾ ਪਤਾ ਕਰਨ ਆਈ ਸੀਗੀ, ਮੈਂ ਪੈਨਸ਼ਨ ਮਿਲਦੀ ਆ।
ਅੱਛਾ, ਪੈਨਸ਼ਨ ਮਿਲਦੀ ਆ?
ਹਾਂ, ਮੈਂ ਲੈ ਆਈ।
ਅੱਛਾ।
ਹਾਂ।
ਚਲ ਐਂ ਕਰੂੰ, ਮੈਂ ਵੀ ਸਾਡੇ ਬਾਪੂ ਨੂੰ ਕਹੂੰਗੀ ਵੀ ਪੈਨਸ਼ਨ ਲੈ ਆ।
ਆ ਭੇਜ ਦੀਂ ਬਾਪੂ ਨੂੰ।
ਨੀ ਤਾਈ, ਕੀ ਕਰਾਂ, ਮੇਰੀ ਤਾਂ ਨਾ ਕੰਮ 'ਚ ਹੀ ਮੱਤ ਮਾਰੀ ਪਈ ਆ। ਆ ਛੋਟੜੀ ਆ ਸਾਡੀ, ਉਹ ਤਾਂ ਕੰਮ ਨੂੰ ਹੱਥ ਲਾ ਕੇ ਨੀ ਰਾਜੀ ਹੈਗੀ। ਤੇਰੇ ਸਾਹਮਣੇ ਨਾ ਪੈਰ ਜੇ ਮਾਰਦੀ ਫਿਰੀ ਜਾਂਦੀ ਆ, ਨਾ ਉਹਦੇ ਕੋਈ ਕੰਮ 'ਚ ਪੈਤ ਆ ਗਈ।
ਨਾ।
ਸਵੇਰ ਤੋਂ ਉੱਠ ਖੜੀ ਆ, ਉਹਦੇ ਸਰਾਣੇ ਬਹਿ ਜਾਂਦੀ ਆ, ਉਹਨੂੰ ਜਾਣ ਦਿੰਦੀ ਆ ਕੰਮ ਤੇ, ਫਿਰ ਆਪਦਾ ਫੋਨ ਤੇ ਲੱਗੀ ਰਹਿੰਦੀ ਹੈਗੀ, ਨਾ ਕੋਈ ਕੰਮ ਨੂੰ ਹੱਥ ਪਾਉਂਦੀ ਆ। ਫਿਰ ਤਾਈ ਜੇ ਮੈਂ ਬੋਲਦੀ ਆ ਨਾ, ਫਿਰ ਤਾਂ ਮੈਂ ਸਾਰਿਆਂ ਨੂੰ ਮਾੜੀ ਲੱਗਦੀ ਹੈਗੀ।
ਮਾੜੀ ਗੱਲ ਹੈ।
ਹਾਂ, ਫਿਰ ਅਗਲੇ ਸਾਰੇ ਸਰੀਕੇ ਵਾਲੇ ਵੀ ਐਂ ਕਹਿਣ ਲੱਗ ਜਾਂਦੇ ਆ ਵੀ ਇਹਨਾਂ ਦੀ ਵੱਡੀ ਬੋਲਦੀ ਆ। ਫਿਰ ਮੈਂ ਬੋਲਾਂ ਨਾ, ਦੱਸ ਤੂੰ ਮੈਨੂੰ।
ਉਹੀ ਤਾਂ ਗੱਲ ਹੈ, ਮੈਂ ਆਖ ਮੈਂ ਦੱਸਦੀ ਆ ਵੀ ਭਾਈ ਪੈਨਸ਼ਨ ਮਿਲਦੀ ਆ, ਨਾਲੇ ਨਾਲੇ ਕੀ ਹੁਣ ਘਰ ਦਾ ਤੁਸੀਂ ਤਾਂ ਕੰਜਰ ਘੱਟ, ਤੁਹਾਡਾ ਤਾਂ ਉਹ ਨਹੀਂ ਹੁੰਦਾ ਹੈਗਾ।
ਤਾਈ ਸੋਚਿਆ ਸੀ ਵੀ ਚੱਲ।
ਸਾਰਾ ਹੀ ਚੰਗਾ ਨਹੀਂ ਹੁੰਦਾ ਕਲੇਸ਼।
ਉਹੀ ਤਾਂ ਗੱਲ ਆ ਤਾਈ, ਇਹੀ ਗੱਲ ਤਾਂ ਮੈਂ ਉਹਨੂੰ ਸਮਝਾਉਣੀ ਆ ਵੀ ਭਾਈ ਕਲੇਸ਼ ਦਾ ਮੂੰਹ ਕਾਲੇ ਦਾ ਕਾਲਾ ਹੁੰਦਾਗਾ, ਵੀ ਤੂੰ ਛੱਡ ਦਿਆ ਕਰਤੀ ਉਹ ਕਾਲ ਨਾ ਕਲੇਸ਼ ਕਰਿਆ ਕਰ।
ਹਾਂ, ਕਾਲਾ ਕਾਲਾ ਹੁੰਦਾ। ਉਹੀ ਤਾਂ ਹੈ ਵੀ ਕਲੇਸ਼ ਨਹੀਂ ਚੰਗਾ।
ਆਪਦੇ ਬੰਦੇ ਨੂੰ ਤੋਰੂਗੀ ਨਾ ਜਦੋਂ ਸਵੇਰੇ, ਉਹਨੂੰ ਵੀ ਲੜ ਲੜ ਕੇ ਤੋਰੂ, ਲੜ ਲੜ। ਇਹੋ ਜਿਹਾ ਉਹ ਆਗਾ, ਉਹ ਤੋਂ ਵੀ ਕੁਛ ਨਹੀਂ ਹੁੰਦਾ ਤਾਈ, ਨਹੀਂ ਦੋ ਮਾਰੇ ਇਹਦੇ ਕੰਨ ਤੇ ਜਦੋਂ ਐ ਬੋਲਦੀ ਐ ਇਹਨੂੰ। ਹਾਂ, ਜੇ ਉਹ ਚੰਗਾ ਹੋਵੇ ਫਿਰ ਇਹ ਬੋਲੇ ਹੀ ਨਾ।
ਬੋਲੇ ਹੀ ਨਾ।
ਹਾਂ, ਘਾਟਾਂ ਤਾਂ ਉਹਦੇ ਵਿੱਚ ਨੇ ਤਾਈ। ਇੱਕ ਤਾਂ ਤੈਨੂੰ ਪਤਾ ਸਾਡਾ ਆਹ ਬਾਪੂ ਆ ਨਾ, ਇਹ ਨਹੀਂ ਚੰਗਾ ਹੈਗਾ। ਜੇ ਇਹਨੂੰ ਮਾੜੀ ਜੀ ਕੋਈ ਗੱਲ ਕਹਿੰਦੇ ਆ ਨਾ, ਕਹੂਗਾ ਕੋਈ ਨਾ ਭਾਈ ਉਹ ਨਿਆਣੀ ਆ। ਤੇ ਨਿਆਣੀ ਨੂੰ ਕੀ ਹੁਣ ਉਹਦੇ ਬਣ ਵਧਣੇ ਨੇਗੇ। ਹਾਂ, ਜਦੋਂ ਤਾਈ ਅਗਲਾ ਪੇਕਿਆਂ ਦੇ ਘਰੇ ਹੁੰਦਾ ਨਾ, ਉਦੋਂ ਹੀ ਨਿਆਣਾ ਹੁੰਦਾ।
ਆਹ ਨਹੀਂ ਹੈ।
ਸਹੁਰਿਆਂ ਦੇ ਘਰ ਆ ਕੇ ਤਾਂ ਸਾਰੇ ਸਿਆਣੇ ਬਣ ਜਾਂਦੇ ਨੇ।
ਸਹੀ ਗੱਲ। ਸਾਰੇ ਸਿਆਣੇ ਬਣਦੇ ਨੇ ਪੁੱਤ ਸਾਰੇ।
ਹਾਂ, ਉਹ ਤਾਂ ਮੈਨੂੰ ਮੱਤਾਂ ਦਿੰਦੀ ਆ ਤੇਰੇ ਸਾਹਮਣੇ।
ਹੋਰ ਕਲੇਸ਼ ਨਹੀਂ ਕਰੀਦਾ, ਕਲੇਸ਼ ਤਾਂ ਚੰਗਾ ਨਹੀਂ ਹੁੰਦਾ ਘਰ 'ਚ, ਕਲੇਸ਼ ਤਾਂ ਮਾੜਾ ਹੀ ਮਾੜਾ।
ਤਾਈ ਉਹ ਤਾਂ ਜਿੰਨੀ ਉੱਤੇ ਆ ਨਾ, ਉਨੀ ਧਰਤੀ ਚ ਆ।
ਲੋਕ ਦੇਖਦੇ ਨੇ ਤਮਾਸ਼ਾ।
ਤਾਂ ਹੀ ਤਾਂ ਉਹੀ ਤਾਂ ਗੱਲ ਆ ਤਾਈ, ਅਗਲਾ ਤਾਂ ਕਹਿੰਦੇ ਹੁੰਦੇ ਆ ਅੱਗ ਲਾਈ ਡੱਬੂ ਕੰਧ ਤੇ, ਉਹ ਗੱਲ ਲੋਕਾਂ ਦੀ ਆ ਗਈ।
ਕੋਈ ਸ਼ਰੀਕਬਾਜ਼ੀ ਵਾਲੀ ਨੀ ਗੱਲ ਕਰੀ ਹੁੰਦੇ। ਦੱਬੋ ਕੰਧ ਤੇ ਛੇੜਾ ਛੇੜਦਾ, ਅਗਲਾ ਛੇੜਾ ਛੇੜ ਕੇ ਪਾਸੇ ਹੁੰਦਾ ਤਮਾਸ਼ਾ ਦੇਖਣ ਨੂੰ।
ਹਾਂ, ਤਮਾਸ਼ਾ ਤਾਂ ਲੋਕ ਦੇਖਣਗੇ ਹੀ ਜਦੋਂ ਉਹ ਦਿਖਾਉਂਦੀ ਆ।
ਹਾਂ, ਦਿਖਾਉਂਦੀ ਆ।
ਹਾਂ, ਮੂੰਹ ਬੰਦ ਕਰ। ਅਗਲਾ ਕਹਿਣਾ ਮੇਰੇ ਨਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੰਨਾ ਆਡਾ ਬੰਨੀ ਰੱਖਦੀ ਆ, ਨਾ ਕੋਈ ਦਾਲ ਪਾਣੀ ਨੂੰ ਹੱਥ ਪਾਉਂਦੀ ਹੈਗੀ। ਹੈ ਮੈਂ ਕਿਹਾ ਉਧਰ ਸਬਜ਼ੀ ਦੇ ਚੰਗੇ ਭਲੇ ਏਡੇ ਏਡੇ ਇੰਨੇ ਸੋਹਣੇ ਬੈਂਗਣ ਲੱਗੇ ਹੋਏ ਗੋਲ ਗੋਲ, ਗਈ ਨਹੀਂ ਹੈਗੀ ਲੈਣ।
ਲੈ।
ਕਹਿੰਦੀ ਉੱਥੇ ਤਾਂ ਕੋਈ ਸਬਜ਼ੀ ਹੀ ਨਹੀਂ ਲੱਗੀ ਹੋਈ। ਦੱਸ ਕੀ ਕਰੇ ਬੰਦਾ? ਮੈਂ ਤਾਂ ਨਾ ਇੰਨਾ ਦਿਮਾਗ ਖਰਾਬ ਹੋਇਆ ਰਹਿੰਦਾ, ਅੱਗ ਲੱਗਣਾ ਮੇਰਾ ਤਾਂ ਨਾ ਜੈ ਵੱਡੇ ਦਾ ਬੀਪੀ ਵੱਧ ਜਾਂਦਾਗਾ। ਮੇਰੇ ਤਾਂ ਇੱਕ ਦਿਨ ਇਹੋ ਜਿਹਾ ਜੀ ਕਰਦਾ ਨਾ ਵੀ ਜੈ ਵੱਡੇ ਨੂੰ ਗੋਡੀਆਂ ਥੱਲੇ ਲੈ ਲਵਾਂ ਉਹਨੂੰ, ਫੇਰ ਅਗਲਾ ਦੇਖੂਗਾ ਤਮਾਸ਼ਾ। ਮੈਂ ਜਿਹੜੀ
ਉਹ ਤਮਾਸ਼ਾ ਤਾਂ ਅਗਲਾ ਦੇਖਣ ਨੂੰ ਚਾਹੁੰਦਾ ਹੀ ਆ।
ਭਾਈ ਜਿਹੜੀ ਗੱਲੋਂ ਮੈਂ ਚੁੱਪਾਂ ਚੁੱਪਾਂ, ਮੈਂ ਤਾਂ ਨਹੀਂ ਬੋਲਦੀ ਹੈਗੀ ਵੀ ਕੀ ਲੈਣਾ ਬੋਲ ਕੇ। ਆ ਦੇਖ ਲੈ ਤੇਰੀਆਂ ਨੂੰਹਾਂ ਹੀ ਨੇ, ਕਿੰਨੀਆਂ ਵਧੀਆ ਦੇਖ ਲੈ ਰਹਿੰਦੀਆਂ ਨੇ, ਦੋਨੇ ਇਕੱਠੀਆਂ ਰਹਿੰਦੀਆਂ ਨੇ, ਇਕੱਠੀਆਂ ਜਾਂਦੀਆਂ ਨੇ।
ਹਾਂ। ਹਾਂ, ਨਾ ਭਾਈ, ਹਾਂ, ਇਕੱਠੀਆਂ ਰਹਿੰਦੀਆਂ ਨੇ, ਇਕੱਠੀਆਂ ਜਾਂਦੀਆਂ ਨੇ ਭਾਈ।
ਹਾਂ, ਚੱਲ ਕੋਈ ਨਾ ਤਾਈ, ਹੁਣ ਕੀ ਕਰੀਏ, ਹੁਣ ਇਹਦਾ ਵੀ ਮੱਥਾ ਡੰਬਣਾ ਪੈਂਦਾ ਮੈਨੂੰ।
ਹਮ, ਉਹੀ ਤਾਂ ਹੈ।
ਹਾਂ, ਜੇ ਮੈਂ ਨਾ ਕੋਈ ਗੱਲ ਕਹਿ ਦੂੰ ਫਿਰ ਕਹਿ ਦੂੰ ਮੈਂ ਤਾਂ ਮੇਰੇ ਪੇਕਿਆਂ ਨੂੰ ਫੋਨ, ਇਹੋ ਜਿਹੇ ਉਹਦੇ ਪੇਕੇ ਆ ਗਏ ਜਿਹੜੇ ਚੱਕ ਕੇ ਮੂੰਹ ਤੀਜੇ ਦਿਨ ਤੁਰੇ ਆਉਂਦੇ ਨੇਗੇ, ਆ ਜਾਂਦੇ ਆ ਫਿਰ ਹੱਥ ਲਮਕਾਉਂਦੇ, ਕੁਛ ਲੈ ਕੇ ਵੀ ਨਹੀਂ ਆਉਂਦੇ ਤਾਈ, ਜਮਾਂ ਨੰਗ ਨੇਗੇ।
ਮੈਂ
ਹਾਂ, ਉਦੋਂ ਮੈਂ ਨਾ ਮੇਰੀ ਭੈਣ ਦਾ ਰਿਸ਼ਤਾ ਕਰਾਉਂਦੀ ਸੀ, ਮੇਰੀ ਭੂਆ ਦੀ ਕੁੜੀ ਦਾ।
ਹੂੰ। ਹੂੰ ਹੂੰ।
ਉਦੋਂ ਪਤਾ ਕੀ ਕਹਿੰਦੇ? ਕਹਿੰਦੇ ਨਾ ਅਸੀਂ ਤਾਂ ਕੁੜੀ ਪੜ੍ਹੀ ਲਿਖੀ ਲੈਣੀ ਆ, ਤਾਂ ਬਹੁਤ ਵੱਡੇ ਘਰ ਦੀ। ਆ ਦੇਖ ਲੈ, ਲੈ ਲਈ ਨੰਗਾ ਦੀ, ਜਿਨ੍ਹਾਂ ਤੋਂ ਕੁਛ ਵੀ ਨਹੀਂ ਸਰਿਆ ਹੈਗਾ।
ਸਹੀ ਹੈ।
ਹਾਂ, ਚੱਲ ਕੋਈ ਨਾ ਤਾਈ, ਤੈਨੂੰ ਨਹੀਂ ਪਤਾ, ਹੋ ਸਕਦਾ ਇੱਥੇ ਅੰਦਰ ਹੀ ਬੈਠੀ ਸੁਣਦੀ ਹੋਵੇ।
ਹਾਂ।
ਹਾਂ, ਫਿਰ ਐਵੇਂ ਤੇਰੇ ਗਲ ਪੈ ਜਾਊਗੀ।
ਸੱਚੀ ਗੱਲ ਆ।
ਬੋਲਣ ਦਾ ਵੀ ਨਹੀਂ ਪਤਾ ਹੈਗਾ, ਮਿੰਟ ਚ ਦੀ ਮੂੰਹ ਚੋਂ ਗੱਲ ਕੱਢ ਮਾਰਦੀ ਹੈਗੀ। ਇਹ ਗਗਨ ਨੀ ਭਾਈ, ਆ ਜਾ, ਕੋਈ ਬਾਹਰੇ ਆਇਆ ਹੁੰਦਾ, ਕੋਈ ਚਾਹ ਪਾਣੀ ਪੁੱਛ ਲਿਆ ਕਰ। ਦੇਖ ਲੈ ਤਾਈ, ਇਹੋ ਜੀ ਅਕਲ ਆ ਇਹਨੂੰ, ਅੰਦਰ ਵੜ ਕੇ ਬਹਿ ਜਾਂਦੀ ਆ।
ਉਹਨੇ ਕਤਾਈ ਹੋਈ ਆ, ਕੋਈ ਨਾ।
ਆ ਨਹੀਂ, ਬੰਦਾ ਚਾਹ ਪਾਣੀ ਤਾਂ ਪੁੱਛ ਹੀ ਸਕਦਾਗਾ।
ਅੱਜ ਤਾਂ ਮੈਂ ਚਾਹ ਪੀ ਕੇ ਜਾਊਂਗਾ, ਗੰਦੀ ਕੀਤੀ ਸੀ।
ਨਾ ਤਾਈ, ਤੈਨੂੰ ਚਾਹ ਨਹੀਂ ਦਿੰਦੀ ਉਹ, ਤੈਨੂੰ ਦੁੱਧ 'ਚ ਪੱਤੀ ਪਾ ਪਾ ਦਊ।
ਮੈਂ ਕਿਰਨਾ ਦਾ ਪਿਆਊ।
ਮੈਂ ਤਾਂ ਪਿਲਾ ਦੂੰ, ਹੁਣ ਤੱਕ ਤਾਂ ਮੇਰੇ ਕੋਲੋਂ ਹੀ ਪੀਂਦੀ ਰਹੀ ਆ।
ਹਾਂ, ਕਿਰਨਾ ਕੋਲ।
ਹਾਂ, ਹੁਣ ਉਹਦੇ ਹੱਥ ਦੀਆਂ ਪੀ ਕੇ ਦੇਖ ਲਾ ਜੇ ਤੈਨੂੰ ਪਿਲਾਉਂਦੀ ਆ। ਤਾਈ, ਮੇਰੀ ਗੱਲ ਸੁਣ ਲਾ, ਉਹਨੇ ਨਹੀਂ ਬਾਹਰ ਨਿਕਲਣਾ, ਮੈਂ ਦੇਖਦੀ ਆ ਉਹਨੂੰ ਅੰਦਰ ਕੀ ਕਰਦੀ ਆ ਉਹ।
ਦੇਖ ਕੇ ਆ।
ਹਾਂ।
ਲੈ, ਤਾਈ ਨਾਲ ਲੱਗ ਰਹੀ ਹੈ ਚੁਗਲੀਆਂ ਕਰਨ, ਇਹ ਨਹੀਂ ਟਿਕਦੀ। ਮੈਂ ਦੇਖਦੀ ਆ ਜਾ ਕੇ। ਲੈ, ਤਾਈ ਬੈਠੀ ਹੈ। ਤਾਈ, ਪੈਰੀਂ ਪੈਨੀ ਆ। ਹਾਏ ਹਾਏ, ਹੋਰ ਕਿਵੇਂ ਆ, ਠੀਕ ਆ?
ਹਾਂ, ਠੀਕ ਆ ਮੈਂ। ਹੋਰ ਬੱਚੇ ਠੀਕ ਠਾਕ ਆ?
ਸਾਰੇ ਠੀਕ ਨੇ ਤਾਈ। ਆ ਸਾਡੇ ਵਾਲੀ ਬੱਡੜ ਕੀ ਲੱਗ ਰਹੀ ਸੀ ਕਹਿਣ?
ਉਹਨੇ ਤਾਂ ਕੁਛ ਨਹੀਂ ਕਿਹਾ, ਬਸ ਇੱਕਣ ਹੀ ਕਹਿੰਦੀ ਸੀ ਕਿ ਵੀ ਕਾਟੋ ਕਲੇਸ਼ ਰੱਖਦੀ ਆ ਵੀ।
ਅੱਛਾ, ਮੈਂ ਰੱਖਦੀ ਆ ਕਾਟੋ ਕਲੇਸ਼? ਦੇਖ ਤਾਈ, ਤੂੰ ਸਿਆਣੀ ਬਿਆਣੀ ਆ, ਤੈਨੂੰ ਤਾਂ ਪਤਾ ਹੀ ਆ, ਉਹ ਤਾਂ ਮੈਥੋਂ ਪਹਿਲਾਂ ਦੀ ਆਈ ਹੋਈ ਆ, ਕਿੰਨਾ ਕੁ ਬੋਲਦੀ ਆ ਤੈਨੂੰ ਐਂ ਵੀ ਪਤਾ ਆ। ਚਾਰ ਘਰਾਂ 'ਚ ਆਵਾਜ਼ ਸੁਣਦੀ ਆ ਜਦੋਂ ਬੋਲਦੀ ਆ। ਨੀ ਤਾਈ, ਤੂੰ ਪਤਾ ਨਹੀਂ ਕਿੱਧਰ ਫਿਰੀ ਜਾਂਦੀ ਆ। ਇੱਕ ਤਾਂ ਮੈਂ ਕਹਿੰਦੀ ਆ, ਜਦੋਂ ਮੇਰੇ ਨਾਲ ਲੜਦੀ ਆ ਉਦੋਂ ਉਹਦੀ ਚਾਰ ਘਰਾਂ 'ਚ ਆਵਾਜ਼ ਸੁਣਦੀ ਆ।
ਮੈਂ ਉਹੀ ਮੈਂ ਕਹਿੰਦੀ ਆ ਵੀ ਉਹਦੀ ਆਵਾਜ਼ ਸੁਣਦੇ ਤੇ ਏਦਾਂ ਆਵਾਜ਼ ਨਹੀਂ ਆਈ।
ਹਾਂ, ਉਹੀ ਤਾਂ ਗੱਲ ਐ। ਮੈਂ ਤਾਂ ਤਾਈ ਬੋਲਦੀ ਹੋ ਨਹੀਂ, ਮੈਂ ਤਾਂ ਫੇਰ ਵੀ ਵੱਡੀ ਦੀ ਲਿਹਾਜ਼ ਕਰਦੀ ਆ, ਇੱਜ਼ਤ ਕਰਦੀ ਆ, ਪਰ ਬੰਦੇ ਨੂੰ ਇੱਜ਼ਤ ਕਰਾਉਣੀ ਆਉਣੀ ਚਾਹੀਦੀ ਆ।
ਹਾਂ।
ਹੁਣ ਬੰਦਾ ਕੀ ਕਰੂਗਾ ਜਦੋਂ ਮੂਹਰੋਂ ਹੀ ਐ ਬੋਲਦੇ ਨੇ, ਦੱਸ ਮੈਂ ਕਿਵੇਂ ਇੱਜ਼ਤ ਕਰ ਲਵਾਂ? ਜਿਹੜਾ ਕੋਈ ਮੈਨੂੰ ਪੁੱਛੂਗਾ, ਮੈਂ ਵੀ ਉਸੇ ਨੂੰ ਪੁੱਛੂੰਗੀ।
ਇਹ ਤਾਂ ਹੈਗਾ ਭਾਈ।
ਫੇਰ ਹੁਣ ਬੰਦਾ ਮੇਰਾ ਕੰਮ ਤੇ ਜਾਂਦਾ, ਜੋ ਮੈਂ ਉਹਨੂੰ ਭੋਰਾ ਸਬਜ਼ੀ ਦਾ ਪਾ ਦੇਵਾਂ, ਪਿੱਛੋਂ ਮੇਰੇ ਨਾਲ ਕੀ ਕਲੇਸ਼ ਲਾਊ, ਕੀ ਆਡੇ ਲਾਊ, ਹਾਂ ਤੁਸੀਂ ਉਹ ਖਾ ਲਓ, ਤੁਸੀਂ ਉਹ ਰੱਜ ਲਓ। ਕੀ ਦੱਸ ਲੈ, ਰੋਟੀ ਪਿੱਛੇ ਲੜਾਈ ਹੁੰਦੀ ਆ ਕਦੇ?
ਇਹ ਆਪਦਾ ਆਪਦਾ ਸੁਭਾਅ ਹੁੰਦਾ।
ਇਹੋ ਜਿਹਾ ਸੁਭਾਅ ਕੀ ਦੱਸ ਚੁੱਲ੍ਹੇ 'ਚ ਦੇਣਾ, ਕੋਈ ਸੁਭਾਅ ਇਹ ਦੱਸ, ਦੇਖ ਕੇ ਨਹੀਂ ਜਰਦੀ। ਹੁਣ ਤੂੰ ਆਪਦੇ ਤੇ ਹੀ ਲੈ ਲਾ। ਪਾਣੀ ਲੈ ਕੇ ਆਵਾਂ ਤਾਈ?
ਨਹੀਂ, ਬਸ ਪੁੱਤ, ਪੀ ਕੇ ਆਈ ਹਾਂ ਪਾਣੀ।
ਹਾਂ, ਦੇਖ ਤੂੰ ਕਿੰਨੇ ਟਾਈਮ ਦੀ ਬੈਠੀ ਸੀ, ਤੈਨੂੰ ਪਾਣੀ ਪੁੱਛਿਆ?
ਕਹੀ ਸੀ, ਕਹੀ ਤਾਈ ਮੈਂ ਲੈ ਕੇ ਆਉਂਦੀ ਆ ਚਾਹ ਬਣਾ ਕੇ। ਮੈਂ ਬਸ ਪੁੱਤ।
ਪੀ ਲਈ ਉਸੇ ਦੇ ਹੱਥ ਦੀ ਚਾਹ।
ਮੈਂ ਕਿਹਾ ਮੈਂ ਤਾਂ ਪੈਨਸਰ ਨੂੰ ਕਹਿਣ ਆਈ ਆ ਵੀ ਇਹਦੇ ਬਾਪ ਨੂੰ ਭੇਜ ਦੇ, ਪੈਨਸਰ ਮਿਲ ਜੇ, ਪੈਨਸਰ ਲੈ ਆਵੇ।
ਅੱਛਾ।
ਹਾਂ।
ਚੱਲ ਫੇਰ ਤਾਂ ਬਾਪੂ ਜੀ ਨੂੰ ਕਹਿਣਾ ਪਊਗਾ।
ਹਾਂ।
ਆ ਤਿਉਹਾਰ ਆਉਂਦੇ ਨੇ ਅੱਗੇ।
ਤਿਉਹਾਰ ਆ ਗਏ।
ਸੂਟ ਸਾਟ ਦਵਾ ਦੂਗਾ ਪੂਰਾ।
ਹਾਂ, ਕੁਛ ਤਾਂ ਦਵਾਊਗਾ ਹੀ, ਪੈਨਸਰ ਤਾਂ ਦਊਗਾ।
ਸਹੀ ਗੱਲ ਹੈ, ਹਾਂ।
ਉਹ ਗਗਨ, ਚਾਹ ਦੀ ਘੁੱਟ ਲਿਆ, ਨਾਲੇ ਚਾਹ ਲਿਆ, ਨਾਲੇ ਪਾਣੀ ਲਿਆ।
ਉਹ ਲਿਆ ਰਹੀ ਆ।
ਲੈ ਫੜ, ਪਤਾ ਸੀਗਾ ਮੈਨੂੰ ਆਉਂਦੇ ਸਾਰ ਹੋਰ ਤਾਂ ਕੋਈ ਕੰਮ ਨਹੀਂ, ਬਸ ਚਾਹ ਲਿਆ ਦੇ।
ਉਹ ਤੈਨੂੰ ਪਤਾ ਮੈਂ ਚਾਹ ਮੈਨੂੰ ਬਹੁਤ ਪਸੰਦ ਆ।
ਪਤਾ ਮੈਨੂੰ ਚਾਹ ਪਸੰਦ ਆ ਤੈਨੂੰ, ਦੱਸ।
ਹੋਰ ਤੂੰ ਇੱਧਰ ਬਹਿ ਜਾਂਦੀ ਸਾਹਮਣੇ ਸਾਈਡ ਜੀ ਤੇ ਕਾਹਤੋਂ ਬਹਿ ਗਈ?
ਹੁਣ ਨੀਚੇ ਬਹਿ ਜਾ,
ਉਹ ਮੈਂ ਤਾਂ ਐਂ ਕਹਿੰਦੀ ਸਾਹਮਣੇ ਬਹਿ ਜਾਂਦੀ, ਚਾਹ ਮਿੱਠੀ ਹੋ ਜਾਂਦੀ ਹੈ ਥੋੜੀ ਜਿਹੀ।
ਸਾਹਮਣੇ ਬਹਿ ਜਾਂਦੀ। ਅੱਛਾ, ਮਿੱਠਾ ਤਾਂ ਮੈਂ ਚੰਗਾ ਹੀ ਘੋਲ ਦੂੰਗੀ ਯਾਰ।
ਹੋਰ
ਨਾਲੇ
ਹੁਣ ਘੋਲਿਆ ਨਹੀਂ ਇਹ ਚ।
ਮੇਰਾ ਤਾਂ ਨਾ ਦਿਮਾਗ ਖਰਾਬ ਹੋਇਆ ਪਿਆ।
ਕੀ ਹੋ ਗਿਆ ਹੁਣ?
ਹੋਣਾ ਕੀ ਆ, ਆ ਜਿਹੜੀ ਹੈਗੀ ਆ ਇੱਕ ਬੱਡੜ, ਸਾਰਾ ਦਿਨ ਜੁੱਧ ਚੱਲਦਾ ਉਰੇ ਸਾਰਾ ਦਿਨ।
ਅੱਛਾ ਫਿਰ ਹੁਣ ਤੂੰ ਕੀ ਚਾਹੁੰਦੀ ਆ?
ਮੈਂ ਕੀ ਚਾਹਣਾ, ਮੈਂ ਤਾਂ ਐ ਚਾਹੁੰਦੀ ਆ ਵੀ ਤੇਰੇ 'ਚ ਕੋਈ ਅਣਖ ਕਾਹਤੋਂ ਨਹੀਂ, ਕਾਹਤੋਂ ਨੀ ਉਹਨੂੰ ਕੁਛ ਬੋਲਦਾ।
ਹਾਂ, ਮੈਂ ਤਾਂ ਕਿਸੇ ਨੂੰ ਕੁਝ ਨਹੀਂ ਕਹਿੰਦਾ, ਮੈਂ ਤੈਨੂੰ ਵੀ ਨਹੀਂ ਕਹਿੰਦਾ।
ਆ ਦੇਖ ਲੈ, ਲੈ ਬਸ ਤੇਰੇ ਕੋਲ ਤਾਂ ਆਹ ਲੱਛਣ ਨੇ, ਕਿਸੇ ਨੂੰ ਨੀ ਕੁਛ ਕਹਿੰਦਾ, ਕਿਸੇ ਨੂੰ ਨੀ ਕੁਛ ਕਹਿੰਦਾ। ਉਧਰੋਂ ਬਾਪੂ ਨੂੰ ਕਹਿੰਦੀ ਆ, ਬਾਪੂ ਮਿਣ ਮਿਣ ਲੱਗ ਜਾਂਦਾ ਕਰਨ, ਮੈਂ ਕਮੀਨਾ ਜਾਂ ਬਾਪੂ ਨੀ ਬੋਲਦਾ ਕੁਛ, ਦੱਸ ਮੈਂ ਕੀ ਕਰਾਂ।
ਨਹੀਂ ਹੁਣ ਤੁਸੀਂ ਸਾਰੀ ਦਿਹਾੜੀ ਦਾ ਕਾਟੋ ਕਲੇਸ਼ ਕਰੀ ਜਾਂਦੇ, ਕੀ ਬੋਲੀ ਅਸੀਂ ਤੁਹਾਡੇ ਚ?
ਇੱਕ ਮਿੰਟ, ਸਾਰਾ ਦਿਨ ਮੈਂ ਕੰਮ ਕਰਦੀ ਆ, ਡੰਗਰਾਂ ਵਾਂਗੂ ਫਿਰਦੀ ਆ ਉਰੇ ਤੁਹਾਡੇ ਘਰ 'ਚ। ਉਹ ਮੇਰੇ ਪਿਓ ਦੇ ਘਰ 'ਚ ਨਾ ਮੈਂ ਕਦੇ ਕੌਲੀ ਚੱਕ ਕੇ ਉਰੋਂ ਤੋਂ ਉਰੇ ਨੀ ਰੱਖੀ ਤੀ, ਆ ਉਰੇ ਆ ਕੇ ਸਾਰਾ ਸਿਆਪਾ ਧੰਦ ਪਿੱਟਦੀ ਆ ਮੈਂ।
ਉਰੇ ਦਾ ਕੰਮ ਕਰਨੀ ਪਊਗਾ।
ਕਰਦੀ ਆ ਫਿਰ ਕੰਮ ਤਾਂ ਕੋਈ ਗੁਣ ਤਾਂ ਪਾ ਦੇ ਕੰਮ ਦਾ।
ਹਾਂ, ਕੋਈ ਨਾ, ਤੂੰ ਕਰੀ ਚੱਲ, ਹੀ ਚੱਲੀ ਜਾਊਗੀ ਤਾਂ ਸਰਕਲ।
ਅੱਛਾ ਹਾਂ ਵੀ ਉਰੀ ਜ਼ਿੰਦਗੀ ਲੰਘ ਜੂ, ਉਰੀ ਮਰ ਜਾਂਗੇ ਇਸ ਤਾਂ ਕੰਮ ਕਰਦੀਆਂ।
ਉਹ ਕੋਈ ਨਾ, ਘੁਮਾ ਫਿਰਿਆ ਲਿਆਉ ਤੈਨੂੰ, ਟੈਨਸ਼ਨ ਨਾ ਲਿਆ ਕਰ ਬਾਹਲਾ।
ਮੈਨੂੰ ਨੀ ਪਤਾ, ਮੈਂ ਤਾਂ ਨਾ ਆਪਦਾ 4 ਦਿਨ ਪੇਕੇ ਲਾ ਕੇ ਆਉਂਗੀ।
ਉਹ ਜੇ ਤੂੰ ਪੇਕੇ ਬਾਕੀ ਮੇਰਾ ਜੀ ਨਹੀਂ ਲੱਗਣਾ ਤੇਰੇ ਤੋਂ ਬਿਨਾਂ।
ਤੇਰਾ ਜੀ ਤਾਂ ਭਾਲਦਾ ਬੜੇਵੇਂ।
ਕਾਹਨੂੰ ਮੇਰਾ ਲੱਗਦੀ ਨਹੀਂ ਤੇਰੇ ਤੋਂ ਬਿਨਾਂ, ਮੈਂ ਕੀ ਕਰਾਂ?
ਆਹੋ ਲੱਗਦਾ ਨੀ ਤੇਰਾ ਜੀ।
ਔਰ ਉੱਥੇ ਕੀ ਕਰੇਂਗੀ ਤੂੰ ਜਾ ਕੇ?
ਜੇ ਤੇਰਾ ਜੀ ਨਾ ਲੱਗਦਾ ਹੁੰਦਾ, ਉਹਨੂੰ ਕਹਿੰਦਾ ਕੁਛ, ਉਹਨੂੰ ਕਹਿੰਦਾ ਵੀ ਕਿਉਂ ਸਾਰਾ ਦਿਨ ਉਹਨੂੰ ਕੰਮ ਨੂੰ ਕਹਿਨੀ ਆ।
ਉਹਨੂੰ ਕਹਿਣ ਦੀ ਬਾਪੂ ਨੂੰ ਉਹ ਆ ਗਈ।
ਦੇਖ ਤਾਂ ਸਹੀ ਆਪਦੇ ਬੰਦੇ ਦੇ ਕਿਵੇਂ ਕੰਨ ਭਰਨ ਲੱਗੀ ਪਈ ਆ। ਆਉਂਦਾ ਉਹ ਬਾਅਦ ਚ, ਪਹਿਲਾਂ ਹੀ ਉਹਨੂੰ ਲੁੱਟੀਆਂ ਲਾਉਣ ਲੱਗ ਜਾਂਦੀ।
ਨਹੀਂ
ਮੇਰੀ ਗੱਲ ਸੁਣਨੀ, ਧੱਕਾ ਕਿਵੇਂ ਮਾਰਿਆ ਤੂੰ ਮੈਨੂੰ?
ਨਾ ਸੁਣ, ਹੱਥ ਜੇ ਘੱਟ ਹਿਲਾਇਆ ਕਰ ਨਾ। ਮੈਨੂੰ ਐਂ ਦੱਸ, ਤੂੰ ਕੰਮ ਤੋਂ ਟਲ ਕੇ ਆ ਕੇ ਖੜ ਗਈ ਉਰੇ, ਕੰਮ ਤੇਰੀ ਮਾਂ ਕਰੂਗੀ ਆ ਕੇ।
ਮੇਰੀ ਗੱਲ ਸੁਣਨਾ, ਮੇਰੀ ਮਾਂ ਤੱਕ ਨਾ ਜਾ, ਜੋ ਕਹਿਣਾ ਨਾ ਤੂੰ ਮੈਨੂੰ ਕਹਿ।
ਫਿਰ ਤੇਥੋਂ ਕੰਮ ਤਾਂ ਹੁੰਦਾ ਨਹੀਂ। ਆ ਜਿਹੜੇ ਹੱਥ ਐ ਚਲਾਉਣੀ ਆ ਨਾ, ਕੰਮ 'ਚ ਚਲਾ ਲਿਆ ਕਰ।
ਅੱਛਾ ਤੂੰ ਹੀ ਕੰਮ ਕਰਦੀ ਆ ਹਨਾ, ਮੈਂ ਤਾਂ ਕੋਈ ਕੰਮ ਨਹੀਂ ਕਰਦੀ। ਨਹੀਂ ਝਾੜੂ ਤੈਨੂੰ ਮਾਰਨਾ ਨਹੀਂ ਆਉਂਦਾ, ਖੱਲਾਂ ਖੂੰਜਿਆਂ ਤੇ ਤੂੰ ਕੂੜਾ ਪਾੜ ਦਿੰਨੀ ਆ।
ਝਾੜੂ ਤਾਂ ਮੈਨੂੰ ਮਾਰਨਾ ਆਉਂਦਾ, ਮਾਰ ਕੇ ਦਿਖਾਵਾਂ ਤੇਰੇ ਝਾੜੂ?
ਜਿਹੜਾ ਤੂੰ ਮੇਰੇ ਝਾੜੂ ਮਾਰੇਂਗੀ ਨਾ, ਉਹੀ ਚੱਕ ਕੇ ਨਾ ਮੈਂ ਤੇਰੇ ਸਿਰ ਦੇ ਵਿੱਚ ਮਾਰੂੰ।
ਤੂੰ ਹੱਥ ਤਾਂ ਲਾ ਕੇ ਦੇਖੀ, ਮਾਰੇਂਗੀ ਤੂੰ ਵੱਡੀ।
ਲੈ ਲਾ ਤਾ ਹੱਥ।
ਲੈ ਤੂੰ ਮੇਰੇ ਹੱਥ ਕਿਵੇਂ ਲਾਇਆ ਨੀ ਹੈ, ਦੱਸੀ ਮਾੜਾ ਜਿਹਾ। ਜੇ ਮੈਂ ਤੈਨੂੰ ਕੁਛ ਕਹਿੰਦੀ ਨੀ ਨਾ, ਤੂੰ ਜਮੀ ਸਿਰੇ ਸਿਰ ਚੜੀ ਜਾਂਦੀ ਆ ਨੀ ਹੈ।
ਮੇਰੀ ਗੱਲ ਸੁਣ ਲੈ।
ਦੱਸੀ ਮੈਨੂੰ, ਜ਼ਿਆਦਾ ਬੋਲਦੀ ਆ ਇਹ ਹੈ ਨਾ, ਦੱਸੀ।
ਉਹ ਖੜ ਜੋ, ਖੜ ਜੋ ਸਹੁਰੀਓ, ਕੀ ਹੋ ਗਿਆ ਤੁਹਾਨੂੰ?
ਓਹੋ ਬਾਪੂ, ਤੂੰ ਹੋਰ ਹੀ ਵਿੱਚ ਆ ਕੇ ਵੜ ਗਿਆ
ਸਹੁਰੀਓ, ਕਿਉਂ ਤੁਸੀਂ ਲੜਨ ਲੱਗੀ ਹੋ? ਤੁਸੀਂ ਖੜ ਜੋ।
ਨਾ। ਬਾਪੂ ਆ ਦੇਖ ਤੇਰੀ ਲਾਡਲੀ ਨੂੰ।
ਕੰਜਰਖਾਨਾ ਕਿਉਂ ਪਾਇਆ ਤੁਸੀਂ?
ਅੱਛਾ ਮੈਂ ਪਾਉਣੀ ਆ ਕੰਜਰਖਾਨਾ, ਤੈਨੂੰ ਮੇਰਾ ਕੰਜਰਖਾਨਾ ਦਿਖਦਾ ਆ?
ਹੈ
ਇਹਦੇ ਗੱਠ ਦੀ ਜ਼ਬਾਨ ਲੱਗ ਰਹੀ, ਇਹਨੂੰ ਰੋਕ ਲੈ।
ਬਾਪੂ ਇਹਦੀ ਐਡੀ ਲੁਤਰੋ ਆ, ਦੇਖ ਸਾਰੇ ਸਰੀਕੇ ਵਾਲੇ ਕਿਵੇਂ ਸੁਣਦੇ ਨੇ।
ਹੈ
ਮੈਨੂੰ ਤਾਂ ਕੰਧਾਂ ਤੇ ਨੋਟ।
ਨੀ ਟਿਕ ਜਾ ਤੂੰ, ਮੈਂ ਇਹਨੂੰ ਟਿਕ ਜਾ।
ਚੱਲ ਸਿਆਣੀ ਬਿਆਣੀ ਆ ਤੂੰ ਹਜੇ ਟਿਕ।
ਹਜੇ ਤਾਂ ਟਿਕ ਜੋ, ਹਜੇ ਕਿਉਂ ਤੁਸੀਂ ਮੇਰੇ ਖੇਹ ਪਾਉਣ ਲੱਗੀ ਹੋ? ਉਹ ਤੂੰ ਆ ਜਾ ਅੰਦਰ ਹੀ।
ਨਹੀਂ, ਆ ਤੂੰ ਸੜਦੀ ਆ ਬਾਪੂ ਨੂੰ ਤਾਂ
ਬਾਪੂ ਨੂੰ ਕਾਹਤੋਂ ਸਿੱਟਦੀ ਆ ਤੂੰ?
ਖੜ ਜੋ,
ਤੂੰ ਸੜਦੀ
ਟਿਕ ਜਾ।
ਖੜ ਜੋ, ਖੜ ਜੋ।
ਹੋਰਾ ਵੀ।
ਉਹ ਬਾਪੂ ਨਾਲ ਕਾਹਤੇ ਭਾਬੀ ਲੜੀ ਜਾਂਦੀ ਹੋ ਤੁਸੀਂ?
ਭਾਈ, ਅਸੀਂ ਕਿਉਂ ਬਾਪੂ ਨਾਲ ਲੜਦੇ ਆ?
ਕੰਜਰਖਾਨਾ ਕਰਿਆ ਤੁਸੀਂ।
ਆਹ ਤੇਰੇ ਵਾਲੀ ਆ ਦੇਖ ਕਿਵੇਂ।
ਆ ਦੇਖ ਦੇਖ ਕਿਵੇਂ ਤੇ ਆ, ਦੇਖ
ਹਜੇ ਤਾਂ ਟਿਕ ਜੋ, ਟਿਕ ਜੋ, ਟਿਕ ਜੋ।
ਦੇਖ।
ਟਿਕ ਜੋ, ਤੁਸੀਂ ਟਿਕ ਜੋ।
ਰੌਲਾ ਪਾਇਆ।
ਨੀ ਭਾਬੀ, ਤੂੰ ਤਾਂ ਸਿਆਣੀ ਹੈ, ਤਾਂ ਹਜੇ ਹੀ ਹੈਗੀ ਹੈਗੀ।
ਹਾਂ, ਮੈਂ ਤਾਂ ਸਿਆਣੀ ਆ, ਮੈਂ ਤਾਂ ਸਿਰ ਦੇ ਸਿਆਣੀ ਆ।
ਆ ਦੇਖ ਲੈ ਬਾਪੂ, ਬੜੀ ਐ, ਤੇਰੇ ਝਾਟੇ ਖੇ ਪਾ ਰਹੀ ਆ।
ਉਹ ਤੂੰ ਤਾਂ ਜਮੀ ਇਹਨਾਂ ਨੇ ਤਾਂ ਕੰਮ ਖਰਾਬ ਕਰਤਾ।
ਖੇ ਪਾਤੀ ਮੇਰੇ।
ਤਾਂ ਹੀ ਅਗਲਾ ਕਹਿਣਾ ਹੁੰਦਾ ਨੋਹਾਂ ਹੁਣ ਤਾਂ
ਉਹ ਤੂੰ ਕਿਆ ਲੜੀ ਜਾਂਦੀ ਸਾਰੀ ਦਿਹਾੜੀ?
ਕੀ ਵੇ, ਤੂੰ ਮੈਨੂੰ ਉਹੀ ਕਰੀ ਜਾਂਦਾ, ਉਹਨਾਂ ਨੇ ਕੁਛ ਕਹਿ ਸਕਦਾ?
ਕਹਾ।
ਮੈਨੂੰ ਕਿਉਂ ਕਹੂਗਾ? ਕਹੂ ਮੇਰਾ ਬੰਦਾ ਆ ਤਾਂ ਤੇਰਾ ਬੰਦਾ ਨਹੀਂ, ਤੈਨੂੰ
ਆਪ ਦਾ ਬੰਦਾ ਤਾਂ ਤੈਨੇ ਕੱਢ ਰੱਖਿਆ, ਤਾਂ ਹੀ ਤਾਂ ਉਹਨੇ ਖੁੱਲ ਖੇਡ ਹੋ ਰਹੀ ਆ ਤੈਨੂੰ, ਤਾਂ ਹੀ ਤਾਂ ਫਿਰਦੀ ਆ ਜੱਫੇ ਲਾਉਂਦੀ, ਨੀ ਬਾਹਰ ਜੱਫੇ ਲਾਉਂਦੀ ਆ ਤੂੰ, ਤਾਂ ਹੀ।
ਬੁੱਢੇ ਨੂੰ ਕਿਵੇਂ ਭੌਂਕਦੀ ਆ।
ਚੱਲ ਆ ਜਾ,
ਆ ਦੇਖ ਲੈ ਕਿੱਡੀ ਗਿੱਠ ਦੀ ਲੁੱਟੋ ਲੱਗੀ ਐ ਇਹਦੇ।
ਲੈ ਜਾ ਬਾਪੂ ਯਾਰ, ਲੈ ਜਾ ਬਾਪੂ, ਲੈ ਕੇ ਜਾ।
ਲੈ ਜਾ ਬਾਪੂ ਤੈਨੂੰ, ਤੇਰਾ ਕੰਜਰਖਾਨਾ ਕਰਿਆ ਹੈ।
ਜਾ, ਜਾ।
ਓਏ ਬੱਸ ਕਰੋ।